ਸੁੱਤੇ ਉੱਠਦੇ ਹੀ ਮਾਤਾ ਨੇ ਹੁਕਮ ਕੀਤਾ, ਚੱਲ ਆਪਣੇ ਬਗੀਚੇ ਦੇ ਵਿੱਚੋਂ ਤੋੜ ਕੇ ਲੈ ਕੇ ਆ ਸਬਜ਼ੀ। ਤੇ ਮੈਂ ਚੱਕੀ ਆਪਣੀ ਨਵੀਂ ਟੋਕਰੀ ਤੇ ਆਪਾਂ ਤੋੜਦੇ ਆਂ, ਦੇਖਦੇ ਆਂ ਆਪਾਂ ਨੂੰ ਅੱਜ ਕੀ ਮਿਲਦਾ। ਲਓ ਜੀ, ਆਪਾਂ ਨੂੰ ਤਾਂ ਫਲੀਆਂ ਹੀ ਮਿਲ ਗਈਆਂ ਨੇੜੇ, ਡੋਰ ਖੋਲ੍ਹਦੇ ਹੀ। ਤੇ ਆਪਾਂ ਇੱਕ ਤੋੜੀ, ਦੋ ਤੋੜੀ, ਦੇਖੋ ਕਿੰਨੀਆਂ ਸੋਹਣੀਆਂ ਨੇ, ਕਿੰਨਾ ਸੋਹਣੀਆਂ, ਕਿੰਨੀ ਸੋਹਣੀ ਲੈਂਥ ਆ, ਕਿੰਨਾ ਵਧੀਆ ਸਾਈਜ਼ ਆ ਤੇ ਇਹ ਆਪਣੀ ਹੈਲਥ ਲਈ ਵੀ ਬਹੁਤ ਵਧੀਆ ਨੇ। ਤੇ ਅੱਜ ਸੱਚੀਓ ਕੋਈ ਭਾਈ ਨਹੀਂ ਆਇਆ, ਕਈ ਦਿਨ ਹੋ ਗਏ ਆਉਂਦੇ ਨਹੀਂ, ਸਬਜ਼ੀ ਮਹਿੰਗੀ ਹੋ ਗਈ ਆ, ਬਾਰਿਸ਼ ਕਰਕੇ ਸਾਰੀਆਂ ਹੋ ਗਈਆਂ ਖਰਾਬ, ਮੀਂਹ ਨੇ ਪਾਣੀ। ਇੱਥੇ ਵੀ ਮੇਰੀਆਂ ਫਲੀਆਂ ਖਰਾਬ ਹੋ ਗਈਆਂ ਸੀਗੀਆਂ ਕਿਉਂਕਿ ਮੀਂਹ ਪੈਣ ਕਰਕੇ ਪਾਣੀ ਇੱਥੇ ਥੋੜ੍ਹੀ ਨੀਵੀਂ ਜਗ੍ਹਾ ਤੇ ਕਾਫੀ ਖੜ੍ਹ ਗਿਆ ਸੀ। ਉਹ 'ਚੋਂ ਇੱਕ ਬਚੀ ਬੇਲ ਤੇ ਉਹੀ ਵੇਲ ਨੇ ਇੰਨੇ ਰੰਗ ਭਾਗ ਲਾਏ ਪਏ ਨੇ। ਦੇਖੋ, ਅਨਾਰ ਦੇ ਬੂਟੇ ਤੇ ਚੜ੍ਹੀ ਆ ਤੇ ਫਲੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਨੇ ਤੇ ਲੱਗਦਾ ਆਪਣਾ ਅੱਜ ਵਧੀਆ ਮੰਮੀ ਨੇ ਹੋ ਜਾਣਾ ਖੁਸ਼ ਕਿ ਇੰਨੀ ਸੋਹਣੀ ਤਾਜ਼ੀ ਤਾਜ਼ੀ ਸਬਜ਼ੀ ਤੇ ਵਿੱਚ ਪਾਵਾਂਗੇ ਆਪਾਂ ਪਨੀਰ ਤੇ ਆਪਣੀ ਸਬਜ਼ੀ ਆ ਸਵੇਰ ਦਾ ਬ੍ਰੇਕਫਾਸਟ ਇੰਨਾ ਵਧੀਆ। ਤੇ ਦੇਖੋ ਕਿੰਨੀਆਂ ਸੋਹਣੀਆਂ। ਤੇ ਹੁਣ ਆਪਣਾ ਹੋ ਗਿਆ ਕੋਟਾ ਫੁੱਲ ਤੇ ਚਲੋ ਜੀ।